ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਵਡਹੰਸ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Sewak Ki Ardas Pyare, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਬਹੁਤ ਆਸਾਨ ਧੁਨ ਤੇ ਆਪਾਂ ਬੀਬੀਆਂ ਦੇ ਸਕੇਲ ਤੇ ਇਸ ਸ਼ਬਦ ਨੂੰ ਕਰਨ ਜਾ ਰਹੇ ਹਾਂ। ਜਦੋਂ ਬੀਬੀਆਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਮਾ ਸਵਰ ਜੋ ਕਿ ਹੈ, ਇੱਥੋਂ ਹੀ ਸ਼ਬਦ ਸਟਾਰਟ ਹੁੰਦਾ ਹੈ ਤੇ ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਕੇਵਲ ਸਾ ਤੱਕ ਹੈ ਤੇ ਮੱਧ ਸਪਤਕ ਵਿੱਚ ਇਸ ਤੋਂ ਨਿਚਲੇ ਸਵਰ ਨਹੀਂ ਲੱਗਦੇ ਹਨ ਤੇ ਮਾ ਸਵਰ ਤੋਂ ਹੀ ਸ਼ਬਦ ਦਾ ਚਲਨ ਹੈ। ਮਾ ਸ਼ੁੱਧ, ਪਾ ਸ਼ੁੱਧ, ਧਾ ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਇਹਨਾਂ ਪੰਜਾਂ ਸਵਰਾਂ ਤੇ ਹੀ ਸਾਰਾ ਸ਼ਬਦ ਹੈ। ਤੇ ਪਹਿਲਾਂ ਆਪਾਂ ਸਥਾਈ ਸਿੱਖਦੇ ਹਾਂ, ਫਿਰ ਸਿੱਖਦੇ ਹਾਂ ਅੰਤਰਾ। Sewak Ki Ardas Pyare, Sewak Ki Ardas Pyare, Sewak Ki Ardas Pyare, Sewak Ki Ardas Pyare, ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਤੇ ਇਸ ਤੋਂ ਬਾਅਦ ਅੰਤਰਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਤੂੰ ਬੇਅੰਤ ਕੋ ਵਿਰਲਾ ਜਾਣੈ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। Sewak Ki Ardas Pyare। ਮੈਨੂੰ ਉਮੀਦ ਹੈ ਕਿ ਅਗਲੇ ਅੰਤਰੇ ਵੀ, ਜੋ ਕਿ ਇਸ ਤਰ੍ਹਾਂ ਹੀ ਹਨ, ਆਪ ਜੀ ਆਸਾਨੀ ਦੇ ਨਾਲ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।